ਪੰਜਾਬ ਭਰ ਦੇ ਵਿੱਚ ਯੁੱਧ ਨ//ਸ਼ਿ/ਆਂ ਵਿਰੁੱ/ਧ ਤਹਿਤ ਇੱਕ ਸ਼ਾਨਦਾਰ ਮੁਹਿੰਮ ਚੱਲ ਰਹੀ ਹੈ, ਜਿਸ ਦੇ ਵਿੱਚ ਕਿ ਪੂਰੇ ਪੰਜਾਬ 'ਚੋਂ ਨਸ਼ਾ ਖਤਮ ਕਰਨ ਦੇ ਲਈ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਔਰ ਅੱਜ ਲੁਧਿਆਣਾ ਦੇ ਵਿੱਚ ਇੱਕ ਸਪੈਸ਼ਲ ਜੋ ਕਿ ਪ੍ਰੈਸ ਵਾਰਤਾ ਰੱਖੀ ਗਈ ਸੀ, ਜਿਸ ਦੇ ਵਿੱਚ ਕਿ ਹੁਣ ਤੱਕ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਗਈ ਹੈ, ਉਸ ਦੀ ਗੱਲਬਾਤ ਹੋਈ ਹੈ। ਗੱਲਬਾਤ ਕਰਦੇ ਹਾਂ। ਇਸ ਵਕਤ ਸਾਡੇ ਨਾਲ ਮੈਮ ਜੋਤੀ ਜੀ ਮੌਜੂਦ ਨੇ। ਜੀ, ਨਸ਼ਿਆਂ ਦੇ ਖਿਲਾਫ ਜੋ ਇਹ ਜੰਗ ਹੈ, ਇਸ ਦੇ ਵਿੱਚ ਹੁਣ ਤੱਕ ਮੈਮ ਕਿੰਨਾ ਕੁ ਹੋ ਚੁੱਕਿਆ ਵੈ, ਜੋ ਕਿ ਕਹਿ ਸਕਦੇ ਹਾਂ ਕਿ ਗ੍ਰਿਫਤਾਰੀਆਂ ਕਿੰਨੀਆਂ ਹੋ ਗਈਆਂ ਨੇ, ਨਸ਼ਾ ਕਿੰਨਾ ਕੁ ਫੜ ਲਿਆ ਜੀ?
ਜੀ, ਮੈਂ ਤੁਹਾਨੂੰ ਖੰਨਾ ਜ਼ਿਲ੍ਹੇ ਦੇ ਬਾਰੇ ਦੱਸ ਸਕਦੀ ਹਾਂ। ਮੈਂ SSP Khanna. ਸਾਡੇ ਜ਼ਿਲ੍ਹੇ ਦੇ ਵਿੱਚ ਬੀਤੇ 40 ਦਿਨ ਦੇ ਵਿੱਚ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਉਸ ਮੁਹਿੰਮ ਦੇ ਅੰਡਰ ਅਸੀਂ ਹੁਣ ਤੱਕ 71 FIRs NDPS act ਦੇ ਅੰਡਰ ਦੇ ਚੁੱਕੇ, ਜਿਹਦੇ ਵਿੱਚ ਤਕਰੀਬਨ 160 ਪਰਸਨ, 161 ਪਰਸਨ ਅਰੈਸਟ ਹੋ ਚੁੱਕੇ ਹੈ ਤੇ ਉਹਦੇ ਨਾਲ ਨਾਲ 33 ਪਰਸਨ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਏ। ਤੇ ਇਹਦੇ ਨਾਲ 17 ਬੰਦੇ ਇਦਾਂ ਦੇ ਹੈ ਜਿਨ੍ਹਾਂ ਦੇ ਪੁਰਾਣਾ ਇੱਕ ਕ੍ਰਾਈਮ ਰੈਕੋਰਡ ਸੀਗਾ NDPS act ਦੇ ਅੰਡਰ, ਬਟ ਹੁਣ ਉਹਨਾਂ ਨੇ ਨਸ਼ੇ ਦੀ ਤਸਕਰੀ ਛੱਡਤੀ ਹੈਗੀ ਤੇ ਉਹਨਾਂ ਦੇ ਉੱਪਰ ਵੀ ਸਾਡੀ ਸਰਵੇਲੈਂਸ ਜਾਰੀ ਹੈਗੀ।
ਜੀ, ਖੰਨਾ ਪੂਰੇ ਪੰਜਾਬ ਦੇ ਵਿੱਚ ਕਾਫੀ ਕਹਿ ਸਕਦੇ ਹਾਂ ਕਿ ਇਸ ਮੁਹਿੰਮ ਦੇ ਵਿੱਚ ਕਾਫੀ ਅੱਗੇ ਦਿਖਾਈ ਦੇ ਰਿਹਾ ਹੈ। ਕਾਫੀ ਜ਼ਿਆਦਾ ਖੰਨੇ ਦੇ ਵਿੱਚ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਨੇ ਔਰ ਖੰਨੇ ਦੇ ਵਿੱਚ ਇਹ ਮੁਹਿੰਮ ਦਾ ਅਸਰ ਸਭ ਤੋਂ ਵੱਧ ਦੇਖਣ ਨੂੰ ਮਿਲਿਆ ਸੀ ਜੀ।
ਖੰਨਾ ਦੇ ਵਿੱਚ ਮੈਂ ਪਬਲਿਕ ਦਾ ਕਾਫੀ ਜ਼ਿਆਦਾ ਇਹਦੇ ਵਿੱਚ ਸਰਾਹਨਾ ਕਰਦੀ ਹਾਂ ਕਿ ਪਬਲਿਕ ਨੇ ਸਾਡਾ ਕਾਫੀ ਸਪੋਰਟ ਕੀਤਾ ਹੈਗਾ। ਖੰਨਾ ਦੇ ਵਿੱਚ 480 ਪਿੰਡ ਦੇ ਵਾਰਡਸ ਨੇ ਤੇ ਉਹਨਾਂ ਦੇ ਵਿੱਚੋਂ ਹੁਣ ਤੱਕ ਸਾਡੇ ਸੰਪਰਕ ਮੀਟਿੰਗਸ ਜੋ ਹੈ ਇਸ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਅੰਡਰ ਅਸੀਂ 415 ਮੀਟਿੰਗਸ ਕਰ ਚੁੱਕੇ ਹਾਂ। ਇਨ 415 ਮੀਟਿੰਗਸ ਦੇ ਅੰਡਰ 400 ਦੇ ਤਕਰੀਬਨ ਪਿੰਡ ਇੱਦਾਂ ਦੇ ਜਿੱਥੇ ਪਿੰਡ ਦੀ ਪੰਚਾਇਤ ਨੇ, ਪਿੰਡ ਦੇ ਮੋਤਬਰ ਬੰਦਿਆਂ ਨੇ ਜਾਂ VDC ਮੈਂਬਰਾਂ ਨੇ ਮਿਲ ਕੇ ਇੱਕ ਰੈਜ਼ੋਲੂਸ਼ਨਸ ਲਿੱਤੇ, ਮਤਾ ਪਾਸ ਕੀਤੀ ਹੈ ਕਿ ਉਹ ਇਸ ਮੁਹਿੰਮ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਸਾਥ ਦੇਣਗੇ ਤੇ ਇਹਦੇ ਨਾਲ ਨਾਲ ਉਹ ਕਿਸੇ ਵੀ ਨਸ਼ੇ ਤਸਕਰ ਦੇ ਪਿੱਛੇ ਸਪੋਰਟ ਦੇ ਵਿੱਚ ਨਹੀਂ ਆਏਂਗੇ। ਇਹਦੇ ਨਾਲ ਨਾਲ ਕਾਫੀ ਥਾਵਾਂ ਤੇ ਲੋਕਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹ ਕੇ ਸਹੁੰ ਚੁੱਕੀ ਹੈ ਕਿ ਉਹ ਸਾਡਾ ਸਾਥ ਵੀ ਦੇਣਗੇ ਤੇ ਇਹਦੇ ਨਾਲ ਨਾਲ ਉਹ ਨਾ ਤਾਂ ਆਪ ਹੀ ਨਸ਼ਾ ਤਸਕਰੀ ਦੇ ਵਿੱਚ ਇੰਡਲਜ ਕਰਨਗੇ ਤੇ ਨਾ ਹੀ ਅਗਰ ਕੋਈ ਕਰਦਾ ਹੈਗਾ ਤੇ ਉਹਦਾ ਸਪੋਰਟ ਕਰਨਗੇ।
ਜੀ, ਸੋ ਜਿਸ ਤਰ੍ਹਾਂ ਰੇਡ ਕਰਨ ਜਾਂਦੇ ਆ, ਰਿਕਵਰੀ ਹੁੰਦੀ ਵੈ, ਸੋ ਇਸ ਦੌਰਾਨ ਜੋ ਸਮਗਲਰਸ ਹੁੰਦੇ ਨੇ ਉਹਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਵੈ, ਹਥਿਆਰ ਵੀ ਇਸਤੇਮਾਲ ਦੇ ਵਿੱਚ, ਕੁਝ ਇਦਾਂ ਦੀ ਘਟਨਾ ਸਾਹਮਣੇ ਤਾਂ ਨਹੀਂ?
ਸਾਡੇ ਹਜੇ ਤੱਕ ਇਦਾਂ ਦਾ ਕੁਝ ਨਹੀਂ ਹੋਇਆਗਾ। ਅਸੀਂ ਤਾਂ ਲੈ ਕੇ ਆਏ ਤੇ ਫੜੇ ਜਾਂਦੇ ਤੇ ਜਿੱਥੋਂ ਜਿਨ੍ਹਾਂ ਤੋਂ ਵੀ ਰਿਕਵਰੀ ਹੁੰਦੀ ਹੈ, ਲੇਕਿਨ ਅਗਰ ਕੋਈ ਪੁਲਿਸ ਦੇ ਨਾਲ ਰੈਜ਼ਿਸਟ ਕਰਦਾ ਹੈਗਾ ਤਾਂ ਲਾਫੁਲ ਜੋ ਕਿ ਕਾਰਵਾਈ ਹੁੰਦੀ ਉਹ ਕੀਤੀ ਜਾਂਦੀ ਹੈ।
ਇਸ ਦੌਰਾਨ ਜੋ ਤਸਕਰ ਨੇ ਜਿਹੜੇ, ਉਹਨਾਂ ਦੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਮਾਰਤਾਂ ਬਣਾਈਆਂ ਜਾਂਦੀਆਂ ਨੇ, ਘਰ ਬਣਾਏ ਜਾਂਦੇ ਨੇ, ਉਹਨਾਂ ਤੇ ਵੀ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ। ਅਕਸਰ ਖੰਨਾ ਦੇ ਵਿੱਚ ਵੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਹ ਚੀਜ਼ਾਂ ਕਿੰਨਾ ਕੁ ਫਾਇਦਾ ਮਿਲਦਾ ਵਾ, ਕਿਉਂਕਿ ਡਰ ਪੈਦਾ ਹੋ ਰਿਹਾ ਵਾ ਤਸਕਰਾਂ 'ਚ?
ਦੇਖੀਏ, ਅਸੀਂ ਲੀਗਲ ਕਾਰਵਾਈ ਕਰਦੇ ਹਾਂ ਤੇ ਜੇ ਜੋ ਕਾਰਵਾਈ ਦਾ ਤੁਸੀਂ ਕਹਿ ਰਹੇ ਹੋ, ਉਹ ਅਸੀਂ ਇੱਕ 68F NDPS act ਦਾ ਇੱਕ ਸੈਕਸ਼ਨ ਹੁੰਦਾ ਹੈ, ਉਹਦੇ ਅੰਡਰ ਜੋ ਨਸ਼ੇ ਦੇ ਤਸਕਰਜ਼ ਹੈ, ਕਮਰਸ਼ੀਅਲ ਕੁਆਂਟੀਟੀ ਦੇ ਤਸਕਰੀ ਕਰਦੇ, ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚ ਤੇ ਫਰੀਜ਼ ਕੀਤਾ ਜਾ ਸਕਦਾ ਹੈ ਐਂਡ ਅਲਟੀਮੇਟਲੀ ਉਹਦੀ ਕੁਰਕੀ ਕਰਾਈ ਜਾ ਸਕਦੀ ਹੈ। ਤੇ ਉਹਦੀ ਕਾਰਵਾਈ ਦੇ ਅੰਡਰ ਹੀ ਅਸੀਂ ਜਦੋਂ ਓਨਰਸ਼ਿਪ ਵਗੈਰਾ ਚੈੱਕ ਕਰਦੇ ਹਾਂ ਤੇ ਇਦਾਂ ਦੀ ਸਾਡੇ ਸਾਹਮਣੇ ਆਈ ਕੁਝ ਪ੍ਰਾਪਰਟੀਆਂ ਨਸ਼ੇ ਤਸਕਰਾਂ ਦੀ, ਜਿੱਥੇ ਸਰਕਾਰੀ ਜ਼ਮੀਨ ਦੇ ਉੱਪਰ ਐਨਕਰੋਚਮੈਂਟ ਕਰਕੇ ਉਹ ਇਮਾਰਤਾਂ ਬਣਾਈ ਗਈ ਸੀਗੀ, ਇਲੀਗਲ ਢੰਗ ਨਾਲ ਬਣਾਈ ਗਈ ਸੀਗੀ। ਤਾਂ ਅਸੀਂ ਉਹਦੀ ਇਨਫੋਰਮੇਸ਼ਨ ਫਿਰ ਸਿਵਲ ਮਹਿਕਮੇ ਨਾਲ ਸ਼ੇਅਰ ਕਰਦੇ ਹਾਂ ਤੇ ਸਿਵਲ ਮਹਿਕਮਾ ਫਿਰ ਉਹਦੇ ਉੱਪਰ ਐਕਸ਼ਨ ਲਿੱਤਾ ਹੈ। ਇਦਾਂ ਦੇ 7 ਹੁਣ ਤੱਕ ਐਕਸ਼ਨ ਖੰਨਾ ਪੁਲਿਸ ਵੱਲ ਖੰਨਾ ਜ਼ਿਲ੍ਹੇ ਦੇ ਵਿੱਚ ਹੋ ਚੁੱਕੇ ਹੈ।
ਜੀ, ਸੋ ਇੱਕ ਚੀਜ਼ ਪੰਜਾਬ ਸਰਕਾਰ ਦੀ ਕਾਫੀ ਜ਼ਿਆਦਾ ਵਧੀਆ ਦੇਖਣ ਨੂੰ ਆ ਜਾਂਦੀ ਹੈ ਕਿ ਜੋ ਐਡਿਕਟਸ ਨੇ ਉਹਨਾਂ ਨੂੰ ਬਿਮਾਰ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ ਹੈ ਔਰ ਜੋ ਐਡਿਕਟਸ ਦੇ ਲਈ ਹੁਣ ਇਲਾਜ ਦੇ ਲਈ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈ।
ਖੰਨਾ ਜ਼ਿਲ੍ਹੇ ਦੇ ਵਿੱਚ ਅਸੀਂ ਹੁਣ ਤੱਕ 33 ਇੱਦਾਂ ਦੇ ਪਰਸਨ ਹੈ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾ ਚੁੱਕੇ ਤੇ ਪੰਜਾਬ ਸਰਕਾਰ ਵੀ ਔਰ ਪੰਜਾਬ ਪੁਲਿਸ ਵੀ ਦੋਨੋਂ ਹੀ ਅਸੀਂ ਜੋ ਕੰਜ਼ਿਊਮਰਸ ਹੈ ਉਹਨਾਂ ਨੂੰ ਇੱਕ ਮਰੀਜ਼ ਕੇ ਰੂਪ ਮੇਂ ਹੀ ਦੇਖਦੇ ਤੇ ਉਹਨਾਂ ਦਾ ਇਲਾਜ ਵੀ ਅਸੀਂ ਕਰਾਉਂਦੇ ਤੇ ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਵਗੈਰਾ 'ਚ ਭਰਤੀ ਕਰਾਉਂਦੇ।
ਜੀ। ਸੋ ਬਿਲਕੁਲ ਗੱਲਬਾਤ ਕੀਤੀ ਹੈ ਔਰ ਪੰਜਾਬ ਦੇ ਵਿੱਚ ਜੋ ਇਹ ਗੱਲ ਸਾਫ਼ ਹੈ ਕਿ ਜੋ ਨਸ਼ਾ ਤਸਕਰੀ ਹੈ ਜੋ ਕੀਤੀ ਜਾ ਰਹੀ ਹੈ, ਉਹ ਜੋ ਹੁਣ ਤਸਕਰ ਨੇ ਕਿਸੇ ਵੀ ਹਾਲਤ ਦੇ ਵਿੱਚ ਬਖਸ਼ੇ ਨਹੀਂ ਜਾਣਗੇ ਔਰ ਇਹਨਾਂ ਤਸਕਰਾਂ ਨੂੰ ਜੋ ਕਿ ਪੰਜਾਬ ਛੱਡਣਾ ਪੈਣਾ ਵਾ ਜਾਂ ਫਿਰ ਤਸਕਰੀ ਦਾ ਕੰਮ ਛੱਡਣਾ ਪੈਣਾ ਵਾ, ਕਿਉਂਕਿ ਪੰਜਾਬ ਪੁਲਿਸ ਦੇ ਵੱਲੋਂ ਇਹ ਗੱਲ ਹੁਣ ਸਾਫ਼ ਹੈ ਕਿ ਪੰਜਾਬ ਦੇ ਵਿੱਚ ਜੋ ਇਹ ਲੋਕ ਨੇ ਰਹਿਣ ਨਹੀਂ ਦਿੱਤੇ ਜਾਣਗੇ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।